ਮੇਰਾ ਨਾਮ ਹਰਿੰਦਰ ਕੁਮਾਰ ਆ ਬੱਸ ਸਟੈਂਡ ਦੇ ਸਾਹਮਣੇ ਮੇਰੀ ਸ਼ਾਪ ਆ ਹੀਰੇ ਹੀਰੇ ਦੇ ਨਾਂ ਨਾਲ ਮੈਨੂੰ ਜਾਣਦੇ ਆ ਸਾਰੇ ਤੇ ਅਸੀਂ ਸ਼ਾਪ ਤੇ ਸੀਗੇ ਮੱਥਾ ਟੇਕ ਕੇ ਸ਼ਾਪ ਤੇ ਚਲੇ ਗਏ ਸੀਗੇ ਤੇ ਘਰੇ ਕੋਈ ਹੈ ਨਹੀਂ ਸੀਗਾ ਸਾਨੂੰ ਮੰਨ ਲਓ ਛੋਟੇ ਬ੍ਰਦਰ ਦੀ ਮਿਸਿਸ ਸੀ ਘਰੇ ਉਹਨਾਂ ਦਾ ਟੈਲੀਫੋਨ ਆਇਆ ਵੀ ਘਰੇ ਕੋਈ ਬੰਦਾ ਆ ਗਿਆ ਤੇ ਉਹ ਸਾਰਾ ਮਨਦਕੀ ਪੋਚ ਪੋਚ ਕਰਕੇ ਸਾਰਾ ਕੁਝ ਖੰਡਿਆ ਕੇ ਲੋਕ ਤੋੜ ਕੇ ਅਲਮਾਰੀਆਂ ਦੇ ਵੀ ਉਹ ਸੋਨਾ ਸੱਪਾ ਸਾਰਾ ਕੁਝ ਲੈ ਗਿਆ ਤੇ ਕੈਸ਼ ਸੀਗਾ ਕੁਝ ਉਹ ਵੀ ਲੈ ਗਿਆ ਕਿੰਨਾ ਤਾਂ ਤਾਂ ਹੈਗਾ ਜੋੜੀ ਕਿੰਨੀ ਕਹੇਗੀ ਕੀ ਕੁਝ ਲੈ ਗਿਆ तकरीबन 50 60 ਤੋਲੇ ਸੋਨਾਗਾ ਜੀ ਤੇ 40 5000 ਰੁਪਏ ਕੈਸ਼ ਸਰਕਰ ਇੱਕ ਵੀ ਹੈ ਨਹੀਂ ਕੋ ਕੋਈ ਵੀ ਘਰੇ ਛੋਟੇ ਬਰਦਰ ਦੀ ਮੀਸੇ ਸੀ ਜੀ ਉਹ ਮੱਥਾ ਟੇਕ ਕੇ ਮੂਰੇ ਕਮਰੇ ਦੇ ਵਿੱਚ ਬੈਠ ਗਏ ਬੈਠੇ ਬੈਠੇ ਉਹਨਾਂ ਦੀ ਅੱਖ ਲੱਗ ਗਈ ਸੌਂ ਗਏ ਉਹਨਾਂ ਦਾ ਛੋਟਾ ਬੇਟਾ ਸੀਗਾ ਜਿਹੜਾ ਉਹ ਮੂਰੇ ਬਾਰ ਨੂੰ ਲੋਕ ਲਾ ਕੇ ਕੁੰਡੀ ਲਾ ਕੇ نیچے ਖੇਡਣ ਉੱਤਰ ਗਿਆ ਉਹ ਆਵਦਾ ਗਲੀ 'ਚ ਖੇਡਣ ਲੱਗਿਆ ਕੋਈ ਪਿੱਛੋਂ ਆਇਆ ਇਹ ਨਹੀਂ ਪਤਾ ਇੱਕ ਜਣੇ ਸੀ ਦੁਕਾਨ ਅਣਪਛਾਤੇ ਬੰਦੇ ਸੀ ਕੋਈ ਤੇ ਉਹਨਾਂ ਨੇ ਲੋਕ ਖੋਲ੍ਹਿਆ ਅੰਦਰ ਪਿਛਲੇ ਕਮਰੇ ਦੇ ਵਿੱਚ ਗਏ ਆਵਦਾ ਜੋ ਵੀ ਹੈ अलमारੀਆਂ ਦੇ ਲੋਕ ਖੋਲੇ ਤੋੜ ਕੇ ਜੋ ਸਾਰਾ ਕੁਝ ਲੈ ਗਏ ਕੋਦੇ ਸਾਹਮਣੇ ਇਹ ਕੋਈ ਹਵੀ ਹਾਈ ਤੱਕ ਤਾਂ ਕੋਈ ਆਈ ਨਹੀਂ ਕੈਮਰੇ ਚ ਚੈੱਕ ਕਰ ਰਹੇ ਆ ਨੀਚੇ ਇਹ ਜਿਹੜਾ ਸੋਨਾ ਸੀਗਾ ਕਿਹੜਾ ਕਿਹੜਾ ਸੀਗਾ ਸੋਨਾ ਇਹ ਮੇਰੀ ਮਦਰ ਦਾ ਸੀਗਾ ਜੀ ਤੇ ਛੋਰੇ ਬ੍ਰਦਰ ਦੀ ਮਸੀਦਾ ਸੀਗਾ ਪੁਰਾਣਾ ਸੋਨਾ ਸੀਗਾ ਘਰੇ ਮੇਰਾ ਨਾਮ ਪੂਨਾ ਮੈਂ ਅਸੀਂ ਸਵੇਰ ਦੁਸ਼ਹਿਰੇ ਦਾ 9:30 ਵਜੇ ਮੱਥਾ ਟੇਕਿਆ ਉਸ ਤੋਂ ਬਾਅਦ ਅਸੀਂ 10 ਵਜੇ ਮੇਰੇ ਮਦਨੀ ਲੋ ਉਧਰ ਬੜੇ ਹੋਈ ਆ ਕਿ ਚਲੇ ਗਏ ਉਸ ਤੋਂ ਬਾਅਦ ਅਸੀਂ ਮੈਂ ਔਰ ਮੇਰਾ ਬੇਟਾ ਖਾਣਾ ਖਾ ਕੇ ਅਸੀਂ 11 ਵਜੇ ਅੰਦਰ ਸੌਣ ਲਈ ਚਲੇ ਗਏ 11 ਤੋਂ 12 ਦੇ ਵਿੱਚ ਮੇਰਾ ਬੇਟਾ ਫੋਨ ਦੇਖ ਰਿਹਾ ਸੀ ਉਸ ਤੋਂ ਬਾਅਦ ਮੈਂ ਸੋ ਗਈ ਸੀ ਇਹ ਮੈਨੂੰ ਕਹਿੰਦਾ ਮਮਾ ਮੈਨੂੰ ਪੈਸੇ ਦੇ ਦਿਓ ਮੈਂ ਨੇ ਕਿਹਾ ਬੇਟੇ ਤੁਸੀਂ ਅਲਮਾਰੀ ਚੋਂ ਪੈਸੇ ਲੈ ਲਓ ਇਹਨਾਂ ਨੇ ਇਹਨੇ ਪੈਸੇ ਲੈ ਲੇ ਕਹਿੰਦਾ ਮਮਾ ਮੂਝੇ 100 ਰੁਪੀਸ ਚਾਹੀਏ ਮੈਨੇ ਨੂੰ ਕਹੇ ਨਹੀਂ ਬੇਟੇ ਮੈਨੂੰ ਚੇਂਜ ਕਰਕੇ ਦੇਜੋ ਬਹਿਸਵਾ ਜੀ ਬੇਟਾ ਮੈਨਰ ਬਸ ਜਿੱਦ ਜੀ ਕਰਨ ਲੱਗ ਗਿਆ ਉਸ ਤੋਂ ਬਾਅਦ ਮੈਨੇ ਇਹਨੂੰ ਕਿਹਾ ਬੇਟੇ ਤੂੰ ਕੁੰਡੀ ਲਗਾ ਕੇ ਬਾਹਰ ਚਲਾ ਜਾਇ ਇੱਕ ਕੁੰਡੀ ਲਗਾ ਕੇ ਚਲਾ ਗਿਆ ਤਾਂ 12 ਵਜੇ ਤੋਂ ਉਸ ਟਾਈਮ ਉਸ ਤੋਂ ਬਾਅਦ ਫਿਰ ਮੈਂ ਜਦੋਂ 12:25 ਤੇ ਮੈਂ ਜਦੋਂ ਉੱઠી ਮੈਂ ਆਪਣੇ ਕਮਰੇ ਦੇ ਵਿੱਚੋਂ ਕੱਪੜੇ ਇਕੱਠੇ ਕਰਕੇ ਜਦੋਂ ਮੈਂ ਬਾਹਰ ਨੂੰ ਆਈ ਤਾਂ ਗਲੀ ਦਾ ਦਰਵਾਜ਼ਾ ਖੁੱਲਾ ਪਿਆ ਸੀਗਾ ਤੇ ਪਿਛਲਾ ਕਮਰਾ ਖੁੱਲਾ ਪਿਆ ਸੀ ਸਾਰੇ ਕੱਪੜੇ ਸਿੱਟੇ ਪਏ ਸੀ ਲਮਾਰੀਆਂ ਬਿਲਕੁਲ ਫਰੋਲ ਕੇ ਸਾਰਾ ਗਹਿਣਾ ਪੱਤਾ ਜੋ ਉਹ ਵੀ ਸੀ ਸਾਡਾ ਕੈਸ਼ ਸਾਰਾ ਖੁਸ਼ਬਾਰੋ ਸਿੱਟ ਕੇ ਬਾਹਰ ਕੱਢਿਆ ਹੋਇਆ ਸੀ ਜਿਹੜਾ ਸੀ ਦੁਸ਼ਹਿਰੇ ਦਾ ਮੱਥਾ ਟੇਕਿਆ ਸੀਗਾ ਉਹਦੇ ਵਿੱਚੋਂ ਇੱਕ ਸੇਵ ਉਥੇ ਗਿਰਿਆ ਪਿਆ ਸੀਗਾ ਕਿੰਨਾ ਕਨਫਸਾਲ ਕਿੰਨੀ ਚੋਰੀ ਹੋਈ ਹੈਗੀ ਕੀ ਕੁਝ ਹੋਇਆ ਸਰ ਸਾਡਾ 40 ਤੋਲੇ ਸੋਨਾ ਸੀਗਾ ਕੈਸ਼ ਸੀਗਾ ਤੇ 20 ਤੋਲੇ ਮੇਰੀ ਸੱਸ ਦਾ ਸੋਨਾ ਸੀਗਾ ਉਹਨਾਂ ਦਾ ਕੈਸ਼ ਸੀਗਾ ਕੋਈ ਫੁੜੇ ਵਗੈਰਾ ਜੀ ਸਾਹਮਣੇ ਸਤ ਨਹੀਂ ਜੀ ਹਜੇ ਤੱਕ ਕੁਝ ਪਤਾ ਨਹੀਂ ਚੱਲਿਆ ਸੀ ਕੋ ਪਤਾ ਲੱਗਿਆ ਵੀ ਕੀ ਹੋਈ ਏ ਘਟਨਾ ਪਰਮਚੂਰੀ ਸਰ ਨਹੀਂ ਪਤਾ ਨਹੀਂ ਆਧੇ ਘੰਟੇ ਦੇ ਵਿੱਚ ਹੀ ਕੁਝ ਹੋ ਗਿਆ ਸੀ ਆਏ ਲੋਕ ਗਲੀ ਦੇ ਆਏ ਕਹਿ ਰਹੇ ਨੇ ਕਿ ਵੀ ਗਲੀ ਚ ਇੱਕ ਭਾਈ ਫਿਰਦਾ ਸੀਗਾ ਪਿੰਕ ਕਲਰ ਦੀ ਸ਼ਰਟ ਪਾਈ ਵੀ ਸੀ ਕਾਲੀ ਪੈਂਟ ਸੀ ਤੇ ਮੂੰਹ ਤੇ ਮਾਸਕ ਬੰਨਿਆ ਹੋਇਆ ਸੀ ਜਾਂ ਤਾਂ ਉਹਨੇ ਸੁਣ ਲਿਆ ਹੋਊਗਾ ਬਸ ਬੇਟਾ ਜਦੋਂ ਗਿਆ ਦਰਵਾਜ਼ਾ ਕੁੰਡੀ ਲਾ ਕੇ ਉਹ ਉਹਨੇ ਪੈਰੀ ਪਿੱਛੋਂ ਮੈਂਨੇ ਫਿਰ ਆਪਣੇ ਘਰ ਦੇ ਨੂੰ ਫੋਨ ਕਰ ਦਿੱਤਾ ਮੰਮ ਕੀ ਚਾਲੇ ਜੂ ਤੇ ਕਸਮ ਹਾਂਜੀ ਮੰਮ ਕੀ ਚਾਲੇ ਪਛਾਛਾ ਦੋ ਜੀ ਬਸਾਨੂੰ ਅਸੀਂ ਇਹ ਚਾਹਨੇ ਵੀ ਸਾਨੂੰ ਸਾਡਾ ਸਾਰਾ ਕੁਝ ਮਿਲ ਜਾਵੇ ਸਾਡਾ ਸਾਰਾ ਸੋਨਾ ਮਿਲ ਜਾਵੇ ਹਾਂਜੀ ਅਸੀਂ ਇੱਧਰ ਗੀਤਾ ਭਮਨ ਕੋਲੇ ਮੇਰੇ ਦੇਵਰ ਦੀ ਰਹਿائش ਹੈ ਉੱਧਰ ਮੰਮੀ ਜੀ ਉੱਧਰ ਹੀ ਰਹਿੰਦੇ ਆ ਬੱਲਵੱਜੂ ਦੇ ਸ਼ਾਰੇ ਵਾਲੇ ਦਿਨੇ ਮੱਥਾ ਟੇਕਣ ਤੋਂ ਬਾਅਦ ਉੱਧਰ ਸਾਡੇ ਵੱਲ ਚਲੇ ਗਏ ਸੀਗੇ ਛੋਟੀ ਮੇਰੀ ਦੇਵਰਾਣੀ ਘਰੇ ਸੀਗੀ ਪਰ ਜਦੋਂ 2 ਘੰਟਿਆਂ ਬਾਅਦ ਮਤਲਬ ਉੱਧਰ ਮੈਸਜ ਫੋਨ ਆਇਆ ਵੀ ਸਾਰਾ ਕੁਝ ਸਾਰੇ ਗੇਟ ਖੁੱਲੇ ਪਏ ਆ ਪਿਛਲੇ ਅਲਮਾਰੀਆਂ ਫਰੋਲੀਆਂ ਵੀ ਆ ਵੀ ਅਲਮਾਰੀਆਂ 'ਚ ਕੁਝ ਵੀ ਨਹੀਂ ਹੈਗਾ ਵੀ ਤੁਸੀਂ ਜਲਦੀ ਆ ਜਾਓ ਜਦੋਂ ਅਸੀਂ ਇੱਧਰ ਆ ਕੇ ਦੇਖਿਆ ਤਾਂ ਮਤਲਬ ਮੇਰੀ ਦੇਵਰਾਣੀ ਦਾ 40 ਟੋਲੇ ਸੋਨਾ ਮੰਮੀ ਦਾ ਮੇਰੇ ਮਦਰ-ਇਨ-ਲॉ ਦਾ 20 ਟੋਲੇ ਸੋਨਾ ਔਰ ਸਾਰਾ ਕੈਸ਼ ਕੁਝ ਵੀ ਨਹੀਂ ਸੀ ਗੱਲ ਮਾਰੀਆਂ ਕਿੰਨਾ ਦਾ ਨੁਕਸਾਨ ਹੋਇਆ ਕਿੰਨੀ ਗੁਰੂ ਹੋਈ ਕਿੰਨੇ ਰੱਖ ਪੂਰੇ ਮਤਲਬ ਅਗਰ ਆਪਾਂ ਗਹਿਨੇ ਔਰ ਕੈਸ਼ ਦੀ ਗੱਲ ਕਰੀਏ ਤਾਂ ਗਹਿਣਾ 70 80 ਲੱਖ ਦਾ ਤਾਂ ਗਹਿਣਾ ਹੀ ਸੀਗਾ ਬਾਕੀ ਕੈਸ਼ ਸੀਗਾ ਮੰਗੀ ਕਰਦੇ ਆ ਅਸੀਂ ਤਾਂ ਮੰਗ ਇਹੀ ਕਰਦੇ ਆ ਅਸੀਂ ਤਾਂ ਪਹਿਲੇ ਹੀ ਮਤਲਬ ਥੋੜਾ ਜਿਹਾ ਡਿਪਰੈਸ਼ਨ ਚ ਚੱਲ ਰਹੇ ਆ ਪਰ ਇਹ ਚੋਰੀ ਨਹੀਂ ਤਾਂ ਸਾਨੂੰ ਜਮਾ ਹੀ ਉਹ ਕਰਕੇ ਰੱਖਤਾ ਹੋਇਆ ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਜਲਦੀ ਤੋਂ ਜਲਦੀ ਕਾਰਵਾਈ ਕਰਕੇ ਸਾਡਾ ਸਾਰਾ ਕੁਝ ਵਾਪਸ ਦਿਵਾਇਆ ਜਾਵੇ। ਹਸਪਤਾਲ ਨੂੰ ਪਹੁੰਚੇ ਵੀ ਨਹੀਂ। ਹਾਂਜੀ ਆਏ ਸੀਗੇ ਪੁਲਿਸ ਟੀਮ ਆਈ ਸੀਗੀ ਉਹਨਾਂ ਨੇ ਆਪਣਾ ਜੋ ਵੀ ਸੀਗਾ ਕਾਰਵਾਈ ਕੀਤੀ ਹੈ ਪਰ ਜਦੋਂ ਕੋਈ ਰਿਜ਼ਲਟ ਮਿਲੂਗਾ ਤਾਂ ਹੀ ਅਜੇ ਤਾਂ ਪਤਾ ਲੱਗੇ ਕੋਈ ਗਰਤੀਆ ਜਿਹੜਾ ਤੋਰ ਸੀਗਾ। ਮਤਲਬ ਛੋਟਾ ਬੱਚਾ ਕੋਈ ਕਹਿ ਰਹਿਆ ਸੀ ਵੀ ਗਲੀ ਚ ਐ ਕੋਈ ਮਾਸਕ ਪੈਨ ਕੇ ਘੁੰਮ ਰਿਆ ਸੀਗਾ ਪਰ ਮਤਲਬ ਸ਼ਿਉਰਟੀ ਨਹੀਂ ਹੈ ਵੀ ਉਹੀ ਪਰਸਨ ਸੀਗਾ ਕੋਈ ਹੋਰ ਸੀਗਾ। ਵੇਖ ਕੇ ਜਿਆ ਕੱਪੜੇ ਲੀਡੋ ਤੇ ਪਾਏ ਵਿੱਚ ਕੀ ਕੁਝ ਸੀ ਬੱਚੇ ਦੇ ਕਹਿਣ ਦੇ ਅਕੋਰਡਿੰਗ ਉਹਦੇ ਪਿੰਕ ਕਲਰ ਦੀ ਸ਼ਰਟ ਪਾਈ ਹੋਈ ਸੀਗੀ ਬਲੈਕ ਪੈਂਟ ਪਾਈ ਹੋਈ ਸੀ ਮੂੰਹ ਤੇ ਮਾਸਕ ਸੀਗਾ ਲਿਖਤਾ ਪਰ ਐਕਚੁਅਲ 'ਚ ਤੁਹਾਨੂੰ ਪਤਾ ਨਹੀਂ ਆ ਵੀ ਕੌਣ ਕੀ ਨੇ ਕੀਤਾ ਸਾਰਾ ਕੁਝ ਇਹ ਥੋੜਾ ਟਾਈਮ ਪਹਿਲਾਂ ਹੀ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਅੱਧਾ ਘੰਟਾ ਪਹਿਲਾਂ ਤੇ ਗੀਤਾਪਾਪਾ ਦੇ ਕੋਲੇ ਇੱਕ ਪਰਿਵਾਰ ਦੇ ਘਰੇ ਚੋਰੀ ਦੀ ਘਟਨਾ ਹੋ ਪਈ ਹੈ ਕੁਝ ਚੀਜ਼ਾਂ ਦੀ ਲੇਡੀ ਜਿਹਦਾ ਨਾਮ ਪੂਨਾ ਮੈਂ ਉਹ ਘਰੇ ਆਦਿਕ ਸੀ ਕਿ ਉਹ ਮੈਨੂੰ ਦੱਸਿਆ ਕਿ ਉਹ ਘਰੇ ਆਪਣਾ ਨੀਚੇ ਕਿਤੇ ਸੌਰੇ ਸੀ ਤੇ ਉੱਤੇ ਫਰੋ ਦਾ ਕਿਸੇ ਆਪਛਾਤੇ ਵਿਅਕਤੀ ਨੇ ਉਹਨਾਂ ਦੇ ਘਰੇ ਜਿਹੜਾ ਸੋਨੇ ਦੀ ਚੋਰੀ ਹੋਈ ਹੈ ਤਾਂ ਉਸ ਸੀ ਮੌਕੇ ਤੇ ਸਾਡੀਆਂ ਜਿਹੜੀਆਂ ਪੁਲਿਸ ਦੀਆਂ ਟੀਮਾਂ ਜਿਹੜੀਆਂ ਨਿਕਾੜਾ ਸਿੱਧੀ ਪਹੁੰਚੀ ਤੇ ਸੀਸੀਟੀਵੀ ਕੈਮਰਾ ਚੈੱਕ ਕਰ ਲਈ ਵੀ ਟੀਮ ਜਿਹੜੀ ਭੇਜ ਦਿੱਤੀ ਗਈ ਹੈ ਸੀਆਈਯੂ ਦੀ ਟੀਮ ਜਿਹੜੀ ਉੱਤੇ ਪਹੁੰਚ ਗਈ ਹੈ ਇਸ ਦੇ ਨਾਲ ਨਾਲ ਫਿੰਗਰਪ੍ਰਿੰਟ ਤੇ ਐਕਸਪਲੋਟ ਤੇ ਜਿਹੜਾ ਫੋਰੈਂਸਿਕ ਸਾਇੰਸ ਵਾਲੇ ਜਿਹੜੇ ਕੋ ਉਹ ਵੀ ਉੱਤੇ ਮੌਕੇ ਤੇ ਪਹੁੰਚ ਗਏ ਨੇ ਸਟੂਡੈਂਟ ਜੀ ਸਟਾਰਟ ਕਰ ਦੁੱਤੀ ਆ ਤੇ ਜਦ ਵੀ ਅਸੀਂ ਉਹਨਾਂ ਦਾ ਧਿਆਨ ਲੈ ਕੇ ਕਾਚਾ ਬੱਤ ਕਰ ਰਹੇ ਆ ਤੇ ਜਦ ਵੀ ਰਿਪੋਰਟ ਕਰਨਾ ਹੈ ਫੋਟੋ ਨੂੰ ਇਗਜ਼ਾਮ ਕਰ ਰਹੇ ਆ ਬਾਕੀ ਜੋ ਕੁਝ ਪ੍ਰਵਾਹ ਹੈ ਦੱਸਿਆ ਉਹਨੂੰ ਵੀ ਅਕਾਉਂਟ ਬੋਲ ਕਰਕੇ ਜਿਫਰਦ ਜਿਹੜਾ ਉਹਨੂੰ ਪ੍ਰੈਸ ਕਰਨਾ ਹੈ